ਦੇਖ ਬਾਈ, ਸੱਟਾ ਸੋਚ ਸਮਝ ਕੇ ਲਾਈ, ਇਹ ਮਕਾਨ ਮਕਾਨ ਦਾ ਸੱਟਾ ਏ। ਜੇ ਹਾਰ ਗਏ ਫਿਰ ਕੋਈ ਲਿਹਾਜ਼ ਨਹੀਂ, ਜੇ ਜਿੱਤ ਗਏ ਫਿਰ ਤੁਹਾਡੀ, ਠੀਕ ਹੈ?
ਹੁਣ ਮੇਰੀ ਵੀ ਸੁਣ ਲੈ ਬਾਈ, ਸੱਟਾ ਵੀ ਜਿਗਰੇ ਵਾਲਾ ਬੰਦਾ ਲਾਏ ਕਰਦਾ, ਠੀਕ ਹੈ? ਉਹੀ ਨੀ ਤੇਰੇ ਨਾਲ ਲਾ ਰਿਹਾ ਮੈਂ ਮਕਾਨ ਮਕਾਨ ਦਾ ਸੱਟਾ, ਠੀਕ ਹੈ? ਤੂੰ ਵੀ ਸੋਚ ਸਮਝ ਕੇ ਸੱਟਾ ਲਾਈ।
ਓਏ ਕਰੋੜਾਂ ਦਾ ਮਾਮਲਾ ਏ, ਕਰੋੜਾਂ ਦਾ। ਇਹ ਐ ਨਹੀਂ ਕਿ ਵੀ ਹਾਂ ਦਸ ਪੰਜ ਰੁਪਏ ਦੀ ਗੇਮ ਹੈ, ਠੀਕ ਹੈ ਨਾ? ਇਹਦੇ ਵਿੱਚ ਜੇ ਹਾਰ ਗਿਆ ਤਾਂ ਮੌਤ, ਸਮਝ ਗਿਆ?
ਉਹ ਬਾਜੀ ਮਾਰੋ, ਮੈਂ ਵੀ ਸ਼ਤਰ ਮੁਰਗ ਦੇ ਖੰਭ ਵੱਢ ਵੱਢ ਖਾਂਦਾ ਰਿਹਾ। ਚੱਕ ਫਿਰ।
ਉਹ ਅਸੀਂ ਵੀ ਕੱਚੀਆਂ ਗੋਲੀਆਂ ਨਹੀਂ ਖੇਡਦੇ ਛੋਟੂ।
ਚੱਕ।
ਆ ਚੱਕ ਸੱਟਾ ਕਰੋੜਾਂ ਦਾ।
ਚੱਕ।
ਉਹ ਜਿੱਤ ਮੇਰੀ ਉਹ ਪੱਕੀ ਆ, ਤੁਹਾਨੂੰ ਕਿਆ ਪਤਾ।
ਚੱਕ।
Hello daddy.
ਹਾਂ ਪੁੱਤ।
ਅੱਜ ਦੇ ਬਾਅਦ ਨਾ ਤੈਨੂੰ ਉਸ ਛੋਟੇ ਜਿਹੇ ਘਰ ਦੇ ਵਿੱਚ ਰਹਿਣ ਦੀ ਕੋਈ ਲੋੜ ਨਹੀਂ ਹੈਗੀ।
ਓ ਸ਼ਾਬਾਸ਼ ਮੇਰਾ ਪੁੱਤ, ਮੇਰੇ ਵਾਸਤੇ ਹੁਣ ਕੋਠੀ ਲੈ ਕੇ ਆਇਆ ਮੇਰਾ ਪੁੱਤ, ਤਰੱਕੀਆਂ ਕਰਦਾ ਮੇਰਾ ਪੁੱਤ, ਕਿਆ ਬਾਤ ਹੈ।
ਉਹ ਗੱਲ ਸੁਣ ਲੈ, ਗੱਲ ਤਾਂ ਸੁਣ ਲੈ ਯਾਰ।
ਹਾਂ ਹਾਂ ਹਾਂ, ਕੋਈ ਨਾ, ਮੈਂ ਚੱਕ ਲੈਣਾ ਟੈਚੀ ਟੂਚੀ ਚੱਕ ਲੈਣਾ, ਤੇਰੀ ਮੰਮੀ ਨੂੰ ਵੀ ਕਹਿ ਦਿੰਦਾ ਮੈਂ, ਕੋਈ ਨਾ।
ਉਹ ਨਹੀਂ ਯਾਰ। ਉਹ ਨਹੀਂ ਯਾਰ, ਉਹ ਗੱਲ ਨਹੀਂ ਹੈਗੀ ਯਾਰ।
ਹਾਂ। ਉਹ ਕੋਈ ਨਾ, ਆਪਾਂ ਤੂੰ ਐਂ ਦੱਸ, ਪੁਰਾਣੇ ਘਰ ਦਾ ਫਿਰ ਵੇਚਣਾ ਕਿਵੇਂ ਕਰਨਾ?
ਉਹ ਮੈਂ ਸੱਟੇ ਦੇ ਵਿੱਚ ਉਹ ਘਰ ਹਾਰ ਗਿਆ, ਹੁਣ ਆਪਾਂ ਨੂੰ ਸੜਕ 'ਤੇ ਰਹਿਣਾ ਪੈਣਾ ਯਾਰ।
ਹੈਂ?